ਨਾਨੀ ਨੂੰ ਸਰਪ੍ਰਾਈਜ਼ ਦੇ ਦੇ ਲੈ, ਸ਼ਹਿਜ਼ਾਦੀ ਅੰਦਰ ਹੀ ਹੈ ਨਾ।
ਨਾਨੀ ਭਾਵੇਂ ਬੁੱਕਣ ਬਹਿ ਜਾ।
ਆ ਨਾਨੀ ਨੂੰ ਦੇਖੀ। ਹਾਏ ਨੀ ਮੇਰੀ ਧੀਆ ਆ ਗਿਆ ਨਾਨੀ ਮੇਰੀ।
ਵਿੰਗਾ ਜਿਹਾ ਮੂੰਹ ਕਰ ਕਰਕੇ।
ਮੈਨੂੰ ਪਹਿਲਾਂ ਪਤਾ ਕਿਸੇ ਨੂੰ ਉਦਾਂ ਤਾਂ ਕੋਈ ਦੂਜੇ ਦਿਨ ਕਹਿੰਦੀਆਂ ਇਹ ਚੱਲੀ।
ਤੇਰੇ ਕਰਕੇ ਨਹੀਂ ਹੁੰਦਾ।
ਚਲੋ।
ਨਾਨੀ ਬੈਠੀ ਹੈ।
ਮੈਨੂੰ ਲੱਗੇ ਆ ਨਾਨੀ ਆ ਬੈਠੀ ਜਿਵੇਂ ਰਿਸ਼ਤੇਦਾਰ ਆਏ ਹਨਾ।
ਨਾਨੀ ਕਹਿੰਦੀ ਮੈਨੂੰ ਵੀਡੀਓ ਚ ਨਾ ਲਿਆ ਕਰੋ। ਅੱਛਾ।
ਕੋਈ ਗੱਲ ਨਹੀਂ, ਅਸੀਂ ਨਾਨੀ ਨਹੀਂ ਲੈਂਦੇ ਫਿਰ ਵੀਡੀਓ ਚ।
ਨਾਨੀ ਦੇ ਮੂੰਹ ਤੇ ਕੱਪੜਾ ਦੇ ਦੇ।
ਹਾਂ, ਤੇ ਦਮੂ ਨੇ ਅੱਜ ਸੂਟ ਪਾਇਆ, ਦੇਖ ਕਿੰਨੀ ਸੋਹਣੀ ਲੱਗ ਰਹੀ ਹੈ। ਦਮੂ ਦੁਪੱਟਾ ਲੈ ਕੇ, ਦੁਪੱਟਾ ਲੈ ਕੇ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਵਧਾਈਆਂ ਤੁਹਾਨੂੰ ਵੀ, ਅਸੀਂ ਆ ਗਏ। ਮੰਮੀ ਕਹਿੰਦੀ ਛੁੱਟੀਆਂ ਪੈ ਗਈਆਂ।
ਮੈਂ ਉਡੀਕਦੀ ਹਾਂ ਸਵੇਰ ਦੀ, ਮੈਂ ਕਿਹਾ ਗਰਮੀ ਬੜੀ
ਚਾਦਰ ਰੱਖੀ ਤੁਸੀਂ ਤੇ ਗਰਮੀ ਇੰਨੀ ਗਰਮ ਚਾਦਰ ਰੱਖੀ।
ਹਾਂ।
ਲੋ ਬੜੀ ਆ।
ਉਹ ਲੰਮੇ।
ਇੱਥੇ ਫਿਰੀ ਜਾ।
ਤੇ ਇੱਥੇ ਫਿਰੀ ਜਾ ਕੇ ਨਹੀਂ ਆਪਣੇ ਘਰੇ ਫਿਰ ਦਾਦੀ ਆ।
ਆ ਤੇ ਉੱਥੇ ਤੇਰਾ ਘਰ ਮਹਿਲ ਦਾ।
ਲੈ ਮੰਮੀ ਸੁੱਤੀ ਉੱਠੀ, ਮੰਮੀ ਦੀ ਨੀਂਦ ਖਰਾਬ ਕਰਤੀ ਅਸੀਂ। ਤੇ ਉਹ ਦੇ ਵੀ ਉਹ ਨਾ ਲਈ, ਉਹਦੀ ਗੈਸ ਨਿਕਲੀ ਤੇ ਅਸੀਂ ਹੁਣ ਬਿਨਾਂ ਗੈਸ ਤੋਂ ਪੀ ਲਈਏ।
ਜਿਹਦੇ ਚ ਗੈਸ ਆ ਗਈ, ਉਹ ਬਿਨਾਂ ਗੈਸ ਵਾਲਾ ਪੀ ਲੈਣਾ।
ਨੀਤ, ਨੀਤ ਤੇਰੇ ਵਾਸਤੇ ਨਹੀਂ। ਭਾਜੀ, ਭਾਜੀ ਹਰੇਕ ਵਾਰੀ ਕੋਈ ਨਾ ਕੋਈ ਡਾਇਲੌਗ ਮਾਰਦੇ। ਹਾਏ ਹਾਏ। ਮਧੂ ਚੁੰਨੀ ਤੇ ਲੈ ਕੇ ਆ ਯਾਰ। ਹੈ ਮੱਦੇ, ਕਿੱਥੇ ਚੁੰਨੀ? ਲੈ ਮੱਦੇ, ਚੁੰਨੀ ਲੈ ਕੇ ਨਾ ਸੂਟ ਦਿਖਾ। ਆ ਦੇਖੋ ਦਮੂ ਦਾ ਸੂਟ ਦੇਖੋ ਕਿੱਡਾ ਘੈਂਟ ਲੱਗ ਰਿਹਾ। ਦਮੂ ਤੂੰ ਪਤਲੀ ਲੱਗ ਰਹੀ ਹੈ ਸੂਟ 'ਚ, ਬਹੁਤ ਸੋਹਣਾ ਲੱਗ ਰਿਹਾ।
ਦਮੂ ਹੁਣ ਘੁੱਟ ਕੇ ਕੀਤਾ ਹੀ ਬੰਦ ਢੱਕਣ।
ਹਾਂ ਦਮੂ ਦੂਰ ਜਾ ਥੋੜੀ ਜਿਹੀ।
ਆਏਗਾ ਮਾਸੀ, ਤੁਹਾਨੂੰ ਕੋਕ ਪਾ ਤੇ ਮੈਨੂੰ ਪਾਣੀ ਦੇ ਦਿੱਤਾ।
ਹੈਂ?
ਹੋਰ ਆ ਦੇ।
ਇਹ ਤਾਂ ਫਿਰ ਤੇਰੇ ਨਾਲ ਮਾੜੀ ਹੋਈ ਆ।
ਨੀਤ ਨੂੰ ਪਾਣੀ ਦੇ ਦਮੂ।
ਹੋਰ ਯਾਰ।
ਇਹਨਾਂ ਨੂੰ ਅੱਡ ਦਿੱਤੀ ਹੈ, ਉਹ ਸਪਰਾਈਟ ਹੈ।
ਉਹਨਾਂ ਨੂੰ ਅੱਡ ਕੋਲਡ ਡਰਿੰਕ ਦਿੱਤੀ ਆ ਤੇ ਸੋਨੂ ਨੇ ਅੱਜ ਵਿਤਕਰਾ ਕੀਤਾ ਸਾਰਿਆਂ ਨਾਲ। ਅਮਨ ਦਿਖਾਈ ਸੂਟ ਜਿਹੜਾ ਲੜਾਈ ਪੈ ਕੇ ਆਇਆ ਸੀ। ਆਹ ਸੂਟ ਵਾਲੀ ਪੰਗਾ ਪੈ ਗਿਆ ਸੀ ਜੀ ਸਾਡਾ। ਨਹੀਂ ਸੋਨੂ, ਸੂਟ ਸੋਹਣਾ ਕਿਵੇਂ?
ਦੱਸ ਇਹ ਸ਼ੇਪ ਦਾ ਸਵਾਲ।
ਚਲੋ ਜੀ, ਦੀਦੀ ਨੇ ਨਾ ਹੋਰ ਦੋ ਸੂਟ ਬਣਾ ਲਏ ਨਵੇਂ ਤੇ ਇੱਧਰ ਮੈਡਮ ਜੀ ਨੂੰ ਚੈੱਕ ਕਰਵਾਉਣ ਦੀ ਇਹਨੇ ਪਾਸ।
ਆ ਚੰਡੀਗੜ੍ਹ ਤੋਂ ਮੇਰੇ ਲਈ ਆਏ ਹਨ ਤੇ ਮੈਨੂੰ ਨਾ ਲੈ ਜਾ ਹੈਗਾ, ਮੈਨੂੰ ਦੇ ਦੇ।
ਹਾਏ ਦੀਦੀ, ਹੁਣ ਬਣਵਾਇਆ ਇਹ?
ਤੇ ਉਦੋਂ ਪਿਛਲੇ ਸਾਲ ਦਾ ਪਿਆ।
ਬੱਲੇ ਬੱਲੇ।
ਤੇ ਮੈਂ ਇਹਦਾ ਸ਼ਾਰਟ ਕੁੜਤਾ ਬਣਾਉਣੀ ਆ ਕਾਲਰ।
ਨਹੀਂ ਅਮਨ, ਜਿਹੜਾ ਉਹ ਮੈਂ ਕਾਲਾ ਕੁੜਤਾ ਕੱਢਿਆ ਤੂੰ ਪਤਾ ਹੀ ਨਹੀਂ ਲੱਗਿਆ ਕਿੱਥੇ ਰੱਖ ਛੱਡਿਆ, ਕਿੱਥੇ ਨਹੀਂ, ਕਿੱਥੇ ਗਿਆ ਉਹ?
ਕਿਹੜਾ ਕਾਲਾ ਕੁੜਤਾ?
ਉਹ ਜਿਹੜਾ ਤੂੰ ਕਹਿ ਰਹੀ ਕਿ ਮੈਂ ਇਹਦੇ ਨਾਲ ਦੀ ਇੱਕ ਸ਼ਰਟ ਬਣਵਾਈ ਹੈ।
ਉਹ ਬੁਟੀਕ 'ਚ ਰੁਲਦਾ ਹੋਣਾ ਕਿਤੇ।
ਯਾਰ ਮੈਂ ਕਿੰਨਾ ਲੱਭਿਆ, ਉਹਨੂੰ ਲੱਭਿਆ ਹੀ ਨਹੀਂ। ਨਾ ਡਿੰਪਲ ਮੈਡਮ ਨਹੀਂ ਹੈਗੇ, ਉਹਦੀ ਮੰਮਾ ਨੇ ਨਾ ਉਹਦੇ ਵਾਸਤੇ ਵਾਈਟ ਕੁੜਤਾ ਬਣਾਇਆ ਇੰਨਾ ਸੋਹਣਾ ਜੀਨ ਦੇ ਨਾਲ ਪਾਉਣ ਨੂੰ, ਤੇ ਮੈਂ ਕਿਹਾ ਉਹ ਤਾਂ ਮੈਂ ਬਣਵਾਵਾਂਗੀ, ਬੜਾ ਪਿਆਰਾ ਸੀ। ਕੱਲ ਪਤਾ ਕੀ ਕੀਤਾ? ਨਹੀਂ ਤੂੰ ਪਰੇ ਮਾਰ ਅੱਗੋਂ।
ਇੱਕ ਕਮਰੇ 'ਚ ਬੈਠੇ ਅਸੀਂ। ਨਹੀਂ ਸੋਨੂ, ਇੱਕ ਕਮਰੇ 'ਚ ਬੈਠੇ ਅਸੀਂ। ਪਹਿਲਾਂ ਅਮਨ ਕੈਮਰਾ ਔਨ ਕਰ ਲੈ ਤੇ ਇਹ ਬੰਦ ਕਰੇ ਤੇ ਮੈਂ ਔਨ ਕਰ ਲਾਂ। ਅੱਜ ਵੀ ਉਹੀ ਕੰਮ ਹੋਇਆ ਪਿਆ ਹੈ।
ਨਹੀਂ, ਅੱਜ ਮੇਰਾ ਨਹੀਂ ਆਨ ਹੋਇਆ। ਬੇਸਮੈਂਟ ਵਾ।
ਹੈਂ? ਗੱਲ ਸਹੀ, ਬੇਸਮੈਂਟ ਵਾਲਾ ਕੰਮ ਬਣਾਇਆ ਪਿਆ।
ਤੂੰ ਇਹਨਾਂ ਚੱਕਰਾਂ 'ਚ ਕੰਮ ਨਾ ਆਪਣਾ ਛੱਡ ਦੇ, ਕੰਮ ਕਰ, ਚੱਲ ਡਾਕਟਰ ਕੋਲ ਲੈ ਕੇ ਜਾਵਾਂ।
ਸੋਨੂ, ਕੀ ਹੋ ਗਿਆ? ਅੱਜ ਮੇਰੇ ਸਟੂਡੈਂਟ ਵੀ ਕਹਿੰਦੇ, ਮੈਡਮ ਜੀ ਤੁਸੀਂ ਸਾਰਾ ਦਿਨ ਤੇ ਸਕੂਲ ਹੁੰਦੇ ਹੋ, ਵਲੌਗ ਕਿਹੜੇ ਟਾਈਮ ਬਣਾਉਂਦੇ, ਕਹਿੰਦਾ ਘਰੇ ਜਾ ਕੇ ਤੇ ਅਪਲੋਡ ਕਦੋਂ ਕਰਦੇ ਹੋ?
ਮਤਲਬ ਕਹਿੰਦਾ ਮਤਲਬ ਤੁਸੀਂ ਧਿਆਨ ਨਾਲ ਨਹੀਂ ਵੇਖਦੇ ਹੈਗੇ।
ਸੋਨੂੰ ਮੈਨੂੰ ਆਂਦੀ ਤੂੰ
ਮੈਂ ਸਟੂਡੈਂਟ ਕਹਿੰਦੇ।
ਮੈਂ ਇਹਨੂੰ ਕਿਹਾ, ਮੈਂ ਕਿਹਾ ਮਾਤਾ ਉੱਥੇ ਲਾ ਕੇ ਸਟੈਂਡ ਤੇ ਕੈਮਰਾ, ਸਬਜ਼ੀਆਂ ਲਾਣੀ, ਸਾਰਾ ਦਿਨ ਵੀਡੀਓ ਬਣਾਈ ਜਾ।
ਲੈ ਵੇਖੀ ਮੰਮੀ ਦੇ ਮਿਲੀਅਨ ਟ੍ਰਿਲੀਅਨ ਲੈ ਸੋਨੂ, ਮੰਮੀ ਆਪਣੇ ਨਾਲ ਅੱਗੇ ਨੇ ਮਿਲੀਅਨ ਟ੍ਰਿਲੀਅਨ ਵਿਊ।
ਬਣਾਉਣੇ ਦੱਸਦੇ ਨੇ। ਮੰਮੀ ਸਾਡੀ ਵੀਡੀਓ ਐ ਕਰਦੀ ਆਪਣੀ ਵੀ।
ਅਸੀਂ ਵੀ ਕਰਿਆ ਕਰਨਾ ਫਿਰ ਮੰਮੀ ਦੇ ਚੈਨਲ ਤੇ ਅਸੀਂ।
ਕਈ ਦਿਨ ਮੰਮੀ ਮੁੜ ਕੇ ਫੇਰ ਮੰਮੀ ਬੜੇ ਐਕਸ਼ਨ ਮਾਰ ਮਾਰ ਗੱਲਾਂ ਕਰਦੇ ਵੀਡੀਓ।
ਮੂਡ ਚ ਹੁੰਦੀ।
ਮੰਮੀ ਦੇ ਚੈਨਲ ਦਾ ਨਾਂ ਰੱਖਣਾ ਸਟੈਲੋ ਪ੍ਰੀਤੋ।
ਚੱਲਣਾ ਬੜਾ ਹੀ।
ਹਨਾ ਭਾਜੀ, ਸਹੀ ਹੈ ਨਾ ਨਾਂ?
ਨਹੀਂ, ਪ੍ਰੀਤੀ।
ਸਟੈਲੋ ਪ੍ਰੀਤੀ।
10 ਮਿੰਟ ਤੱਕ ਬਣਾਉਣੀ ਆ। ਚੱਲ।
ਨਹੀਂ ਤਾਂ ਮੈਂ ਪਹਿਲਾਂ ਤੁਹਾਨੂੰ ਕਿਹਾ ਸੀ, ਤੁਸੀਂ ਮੰਨੇ ਨਹੀਂ। ਮੈਂ ਤੁਹਾਨੂੰ ਵਾਰਨਿੰਗ ਦਿੱਤੀ, ਤੁਸੀਂ ਨਹੀਂ ਮੰਨੇ।
ਅਮਨ ਜਿੱਡਾ ਸੋਫਾ ਵੱਡੀ ਕਰੀ।
ਹਾਂ, ਜਿੱਦਣ ਮਰੂਤੀ ਲਿਆਂਦੀ ਨਾ, ਤੇ ਜਿੱਦਣ ਮਰੂਤੀ ਲਿਆਂਦੀ ਸੀ ਉਦੋਂ ਵੀ ਕਿਹਾ ਸੀ ਵੀ ਗੱਡੀ 'ਚ ਜਾਣਾ, ਉੱਤੇ ਭੈਣਾਂ ਦਾ ਬੁਟੀਕ ਲਿਖਾ ਕੇ ਸੂਟ ਵੇਚਣ ਜਾਣਾ ਕਰਨਾ ਸੀ, ਹਨਾ।
ਕੱਲ ਤੁਸੀਂ ਬਣਾ ਲਓ ਵਲੌਗ।
ਤੇ ਅਮਨ ਤੂੰ ਏਦਾਂ ਹੀ ਕਰ, ਜਾ ਕੇ ਉੱਥੇ ਰਾਇਲ ਸਪਾਈਸ ਦੇ ਅੱਗੇ ਮੂਹਰੇ ਮਰੂਤੀ ਲਾ ਕੇ ਭੈਣਾਂ ਦਾ ਬੁਟੀਕ, ਭੈਣਾਂ ਦਾ ਬੁਟੀਕ, ਭਾਜੀ ਨੂੰ ਹੋਕਾ ਦੇ ਲਾ ਦੀ ਚੰਗਾ, ਤੇ ਤੂੰ ਸੂਟ ਵਿਖਾਣੇ ਚੰਗਾ। ਕਿੱਡਾ ਮੂੰਹ ਦਈ ਬਣਾਉਣ।
ਕਿਉਂ ਭਾਜੀ ਨੂੰ ਕਾ ਧੋਖਾ ਦੇਣ ਲਾ ਦੀ?
ਹੈ?
ਭਾਜੀ ਨੂੰ ਕਾਹਤੋਂ
ਤੇ ਲੈ ਭਾਜੀ ਮਾਲਕ, ਭਾਜੀ ਮਾਲਕ। ਮਾਲਕ ਨੇ ਨਾ, ਮੇਰੇ ਮਾਲਕ ਨੇ ਮੈਨੂੰ ਭੇਜਤਾ ਇੱਥੇ ਤੁਹਾਡੇ ਨਾਲ ਕੰਮ ਕਰਾਉਣ ਵਾਸਤੇ। ਉਹ ਜਿੱਦਾਂ ਵੱਡਿਆਂ ਦੇ ਨਾਲ ਨੌਕਰ ਨਹੀਂ ਹੁੰਦੇ ਹੁੰਦੇ, ਮੈਂ ਇਹਨਾਂ ਨਾਲ ਨੌਕਰ, ਉਹਨਾਂ ਮੈਨੂੰ ਕੰਮ ਕਰਨ ਨੂੰ ਲੈ ਕੇ ਆਉਂਦੇ ਨਾਲ। ਆਪ ਲਾ ਰਹੀ ਨੇਲ ਪੇਂਟ ਤੇ ਮੈਨੂੰ ਕਹਿੰਦੀ ਉੱਠ ਕੇ ਜਾ ਚਾਹ ਲੈ ਕੇ ਆ ਉਹਨਾਂ ਨਾਲ। ਮੈਂ ਕਿਹਾ ਤੇ ਮੈਂ ਕਿਹਾ ਤੂੰ ਤਾਂ ਨੇਲ ਪੇਂਟ ਲਾਉਂਦੀ, ਤੂੰ ਉੱਠ ਕੇ ਲੈ ਆ। ਤੇ ਮੈਂ ਇਹਨਾਂ ਦਾ ਨੌਕਰ ਆ, ਜਿੱਥੇ ਮੈਨੂੰ ਕਹਿਣਗੇ ਮੈਂ ਇਹਨਾਂ ਦਾ ਆਰਡਰ ਮੰਨਣਾ। ਦਮੂ ਕੱਪੜੇ ਕਾਹਤੋਂ ਬਦਲਨੇ? ਸੋਹਣਾ ਲੱਗਣ ਦੇ ਸੂਟ।
ਮੈਂ ਚੀਜੀ ਦਵਾ ਕੇ ਲਿਆਉਣੀ ਉਹਨਾਂ ਨੂੰ।
ਫਿਰ ਸੂਟ ਕੀ ਕਹਿੰਦਾ ਸੀ? ਲੈ।
ਅਸੀਂ ਜਾ ਰਹੇ ਹਾਂ ਟੇਸਟ ਇੰਜਣ। ਤੇ ਦਮਨ, ਆਪਾਂ ਮੰਮਾ ਨੇ ਦੱਸਿਆ ਸੀ ਵੀ ਟੇਸਟ ਇੰਜਣ ਜਾ ਰਹੇ ਹਾਂ। ਮੈਂ ਥੋੜਾ ਟੇਸਟ ਇੰਜਣ ਜਾ ਰਿਹਾ। ਮੈਂ ਸਿਰਫ ਐਂ ਦੱਸਿਆ ਵੀ ਅਸੀਂ ਖਾਣ ਪੀਣ ਜਾ ਰਹੇ ਹਾਂ। ਕਾਲ ਕਰ ਲਾਂਗੇ ਤੇ ਅਸੀਂ ਮਾਸੀ, ਠੀਕ ਹੈ। ਤੇ ਸ਼ਾਮ ਦਾ ਟਾਈਮ ਹੋ ਗਿਆ 6:12 ਹੋ ਗਏ, 6:12। ਪੂਰੀ ਗਰਮੀ ਹੋ ਗਈ ਹੈ।
ਬਸ ਨਾ ਦਮਨ, ਵੋਟਾਂ ਵਾਲਾ ਟਾਈਮ ਆ ਗਿਆ।
ਹਾਂ।
ਹੁਣ ਬਸ ਇਹੀ ਹੋਊਗਾ। ਪੁਲਿਸ ਹੀ ਖੜਨ ਲੱਗ ਗਈ। ਉਹ ਤੇਰੇ ਵਾਲ। ਰੈਲੀਆਂ ਹੋਇਆ ਕਰਨਗੀਆਂ ਹੁਣ ਬਸ। ਰੈਲੀਆਂ ਹੋ ਗਈਆਂ ਉਰੇ ਬਸ ਆਲੇ ਦੁਆਲੇ ਝੰਡੇ ਝੰਡੇ ਦਿਖਣਗੇ ਸਾਰੀ ਪਾਰਟੀਆਂ ਦੇ।
ਤੂੰ ਦੇਖਿਆ ਨੀ ਸੰਗਰੂਰ ਰੋਡ ਜਾਂ ਮੇਨ ਰੋਡ ਆ ਨਾ, ਆ ਡਿਵਾਈਡਰ ਵਾਲੇ ਰੋਡ ਤੇ ਸਾਈਡ ਸਾਈਡ ਤੇ ਝੰਡੇ ਲਾ ਰੱਖੇ ਆ।
ਹੂੰ। ਹਾਂ ਲੈ ਹੋਰ। ਪਰ ਐਤਕੀ
ਯਾਰ ਇੱਥੇ ਤਾਂ ਭੀੜ ਹੀ ਰਹਿੰਦੀ ਹੈ ਯਾਰ।
ਸਹੀ ਗੱਲ ਆ, ਉਰੇ ਭੀੜ ਹੀ ਰਹਿੰਦੀ ਆ। ਇਹ ਉਧਰਲੀ ਸਾਈਡ ਅੱਡੇ ਤੇ ਇੰਜਣ ਉਧਰ
ਹਾਂ ਹਾਂ, ਪੁਨੀਆ ਟਾਵਰ ਵਾਲੀ ਵਾਲੀ ਸਾਈਡ।
ਉਧਰ ਕੀ ਕਹਿੰਦੇ ਨੇ, ਵੱਡਾ ਰੋਡ ਜਾ ਜਾਂਦਾ ਜਿੱਧਰ,
ਹਾਂ ਹਾਂ, ਵੱਡਾ ਰੋਡ ਨਹੀਂ।
ਮਤਲਬ ਖੁੱਲਾ ਰੋਡ ਹੁੰਦਾ ਹੈ।
ਮੰਮਾ ਲੁਕਣ ਲੱਗੇ ਸੀ। ਓਏ ਹੋਏ ਓਏ ਹੋਏ, ਅੱਜ ਤੇ ਮਜ਼ਾ ਆ ਗਿਆ, ਅੱਜ ਤੇ ਮਜ਼ਾ ਆ ਗਿਆ ਹੈ ਖੰਡ, ਅੱਜ ਤੇ ਮੇਰੇ ਪੁੱਤ ਨੂੰ ਮਜ਼ਾ ਆ ਗਿਆ। ਇੱਧਰ ਅੱਜ ਜਲਦੀ ਆ ਗਈ ਤੁਸੀਂ, ਅੱਜ ਫਿਰ ਮਜ਼ਾ ਆ ਰਿਹਾ। ਹਾਂਜੀ, ਅੱਜ ਕਿਵੇਂ ਲੱਗਿਆ?
ਹੁਣ ਤੁਹਾਡੇ ਤਾਂ ਨਜ਼ਾਰਾ, ਹੁਣ ਮੇਰੇ ਦੁਪਹਿਰੇ ਮੈਂ ਸੜਦਾ ਨਾ, ਮੈਂ ਤੁਹਾਡੇ ਕਰਕੇ ਬਾਜ਼ਾਰ ਨਹੀਂ ਗਈ,
ਛੇਤ
ਸਾਨੂੰ ਠੰਡਾ ਪਾਣੀ ਤੋਂ ਸਾਡਾ ਮੂੰਹ
ਇਹਨਾਂ ਨਿਆਣੇ ਆਉਂਦੇ ਨੇ।
ਨਹੀਂ ਤੇ ਮੈਂ ਤੇ ਆ ਹੀ ਜਾਣਾ ਸੀ, ਤੂੰ ਤੁਰ ਜਾਣਾ
ਮਿੱਠਾ ਮਿੱਠਾ ਹੋ ਗਿਆ।
ਮੈਨੂੰ ਕੀ ਪਤਾ, ਮੈਨੂੰ ਤੂੰ 2:30 ਵਜੇ ਆਉਣਾ, ਤੈਨੂੰ ਤੇਰਾ ਪਤਾ ਮੇਰੇ ਧਿਆਨ 'ਚ ਨਹੀਂ ਤੇ।
ਸੀ। ਲੈ ਮੈਂ ਤੈਨੂੰ ਸਵੇਰੇ ਦੱਸ ਕੇ ਨਹੀਂ ਗਈ ਵੀ 12:10 ਤੇ। ਨਾ ਨਾ, ਅੱਜ ਮਜ਼ਾ ਆ ਰਿਹਾ ਪੂਰਾ ਆਇਆ ਨਜ਼ਾਰੇ ਹਨਾ ਸਵੇਰੇ ਸਵੇਰੇ ਜਾ ਕੇ।
ਮੰਮਾ, ਹਾਂ।
ਦੇਖ ਕੇ ਕਹਿੰਦਾ ਹੁੰਦਾ ਜੇ ਤੁਸੀਂ ਪੁੱਤ ਆਰਾਮ ਕਰੋ, ਪੈ ਜਾਓ, ਚੰਗਾ ਦੁਪਹਿਰੇ ਬਾਹਰ ਨਹੀਂ ਨਿਕਲਣਾ, ਗਰਮੀ ਬੜੀ ਹੈ।
ਹਾਂਜੀ ਹਾਂ, ਹੁਣ ਪੈ ਜਾਓ, ਠੀਕ ਹੈ। 3-4 ਵਜੇ ਉੱਠ ਕੇ ਆਪਣਾ ਫਿਰ ਖੇਡਿਓ, ਠੀਕ ਹੈ ਫਤਿਹ?
ਮੰਮਾ, ਸਾਨੂੰ ਠੰਡਾ ਪਾਣੀ ਤੋਂ ਆਪਾਂ ਨੇ ਬਹੁਤ ਮਿੱਠਾ ਖਾ ਲਿਆ।
ਹਾਂਜੀ ਦੱਸੋ, ਕੀ ਖਾ ਲਿਆ?
ਮਿੱਟੀ।
ਕੀ ਮਿੱਠਾ ਖਾਧਾ ਪ੍ਰਨੀਤ?
ਇਹਨੂੰ ਕੋਲਡ ਡਰਿੰਕ ਪੈ ਗਈ
ਅੱਛਾ, ਮੈਨੂੰ ਲੱਗਦਾ ਉਹ ਪੀਤਾ ਫੈਂਟਾ।
ਨਾ।
ਹਾਂ ਹਾਂ, ਫੈਂਟਾ ਵੀ ਤਾਂ ਔਰੇਂਜ ਔਰੇਂਜ ਬੁੱਲ ਹੋਏ ਪਏ ਨੇ, ਦੰਦ ਬੋੜੀ ਮੇਰੀ।
ਨਾ। ਮੰਮਾ ਨੂੰ ਕੀ ਪਤਾ?
ਕੀ ਨਹੀਂ ਪਤਾ
ਫੈਂਟਾ ਪੀਤੀ ਆਪਾਂ ਨੇ।
ਕਿੰਨੀ ਕਿਹੜੀ ਖੁਸ਼ੀ ਚ ਪੀਤਾ? ਪਾਰਟੀ ਪੂਟੀ ਸੀ ਯਾਰ ਕੋਈ?
ਹਾਂਜੀ।
ਕਿਹਦੀ ਪਾਰਟੀ ਸੀ?
ਨਿਧੀ।
ਨਹੀਂ ਤੇਰੀ ਪਾਰਟੀ ਸੀ ਕਾਹਦੀ?
ਨਿਧੀ ਨੇ ਪਲਾਨ ਕੀਤਾ ਸੀ।
ਨਹੀਂ ਬਸ
ਹੂੰ ਬਸ ਫ੍ਰੀ ਚ ਹੀ ਹੈਂ?
ਬਸ ਅੱਧੇ ਲੋਕਾਂ ਨੂੰ ਜੇ ਕਹਿ ਤਾ ਫਿਰ ਤਾਂ ਸਕਰੀਨਸ਼ਾਟ ਆ ਜਾਊਗਾ।
ਕੀ ਕਹਤਾ
ਚਾ ਬਚਾਣ।
ਹੈਂ?
ਉਹੀ ਬੋਲੀ ਫਤਿਹ।
ਹਾਂ।
ਅੱਛਾ ਸੀਕਰੇਟ ਹੈ, ਦੱਸਣਾ ਨਹੀਂ। ਫਤਿਹ ਸੌਕਸ ਕੱਢ ਕੇ ਨਾ ਫਤਿਹ ਸ਼ੂਜ਼ ਦੇ ਵਿੱਚ ਰੱਖ ਦੋ ਪਾ ਕੇ।
ਹਾਂ, ਸਾਫ ਸਕਦੇ ਨਾ, ਇੱਧਰ ਉੱਧਰ ਮਾਰ ਦੋ।
ਨਹੀਂ <laughs> ਬੜੀ ਖਰਾਬ ਹੈ ਤੂੰ ਚੂਹੀਏ ਜੀ ਹੈ। ਚਲੋ ਸ਼ੂਜ਼ ਦੇ ਵਿੱਚ ਰੱਖ ਕੇ ਆਓ, ਠੀਕ ਹੈ। ਤੇ ਲਓ ਜੀ, ਡੇ ਹੋ ਗਿਆ ਨੈਕਸਟ। ਸਕੂਲ ਤੋਂ ਅਸੀਂ ਆ ਗਏ, ਅੱਜ ਜਲਦੀ ਛੁੱਟੀ ਹੋ ਗਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਪੰਜਾਬ ਸਰਕਾਰ ਨੇ ਨੋਟਿਸ ਦੇ ਦਿੱਤਾ, ਹੁਣ ਅਫੀਸ਼ੀਅਲ ਆ ਗਿਆ ਸੀਗਾ ਕੱਲ੍ਹ ਕਿ ਸਾਰੇ ਸਕੂਲਾਂ ਦੇ ਵਿੱਚ ਜਿਹੜੀ ਟਾਈਮਿੰਗ ਹੈਗੀ ਉਹ 7 ਤੋਂ 12 ਵਜੇ ਦੀ ਹੋਊਗੀ। ਤੇ ਅੱਜ ਸਾਰੇ, ਮੈਂ ਵੀ, ਫਤਿਹ ਵੀ, ਅਸੀਂ ਸਾਰੇ, ਮਤਲਬ ਮੈਂ ਤਾਂ 12:30 ਆ ਗਈ ਸੀਗੀ ਤੇ ਫਤਿਹ ਹੁਣੀ ਵੀ ਬਸ 12:45 ਫਤਿਹ ਹੁਣੀ ਆ ਗਏ ਸੀਗੇ।
ਕਿਉਂਕਿ ਗਰਮੀ ਯਾਰ ਬਹੁਤ ਹੈ। ਤੇ ਹੁਣੇ ਮੈਂ ਉੱਠ ਕੇ ਫੇਰ ਦੇਖਿਆ ਕਿ ਉਹਨਾਂ ਨੇ ਛੁੱਟੀਆਂ ਹੀ ਕਰਤੀਆਂ 21 ਤੋਂ ਲੈ ਕੇ 30 ਜੂਨ ਤੱਕ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਕਿ 44, 45 ਇੱਥੇ ਟੈਂਪਰੇਚਰ ਜਾ ਰਿਹਾ। ਸੱਚੀ ਅੱਗੇ ਪਤਾ ਨਹੀਂ ਕੀ ਬਣੂਗਾ। ਤਾਂ ਚਲੋ ਸ਼ੁਕਰ ਹੈ ਸਰਕਾਰਾਂ ਦਾ, ਬਾਕੀ ਤਾਂ ਪਤਾ ਨਹੀਂ ਕੋਈ ਕੰਮ ਤੇ ਚੰਗਾ ਕੀਤਾ ਉਹਨਾਂ ਨੇ ਕਿ ਐਟਲੀਸਟ ਬੱਚੇ ਬੈਠਣਗੇ ਹਨਾ ਆਰਾਮ ਦੇ ਨਾਲ ਘਰੇ, ਨਹੀਂ ਤਾਂ ਗਰਮੀ 'ਚ ਬੜਾ ਮੁਸ਼ਕਲ ਸੀ, ਵਿਚਾਰੇ ਵੈਨਾਂ 'ਚ ਇੰਨੀ ਮੁਸ਼ਕਲ ਦੇ ਨਾਲ ਜਾਂਦੇ ਸੀਗੇ। ਤੇ ਸਰਕਾਰ ਦੀਆਂ ਗੱਲਾਂ ਕਰਦੇ ਕਰਦੇ ਹੀ ਨਾ ਮੈਨੂੰ ਆਪਣਾ ਇਹਦਾ ਯਾਦ ਆ ਗਿਆ ਕਿ ਮੈਨੂੰ ਆਹ ਸਰਟੀਫਿਕੇਟ ਮਿਲਿਆ ਸੀਗਾ। ਆਪਣਾ ਇੱਕ ਪ੍ਰੀਖਿਆ ਪੇ ਚਰਚਾ ਪ੍ਰੋਗਰਾਮ ਹੋਇਆ ਸੀਗਾ, ਉੱਥੇ ਅਸੀਂ ਇੱਕ ਆਰਟੀਕਲਸ ਲਿਖ ਕੇ ਭੇਜੇ ਸੀਗੇ ਤੇ ਉਹਨਾਂ ਦੇ ਸਾਡੇ ਇਹ ਜਿਹੜੇ ਨਾ ਸਾਡੇ ਸਰਟੀਫਿਕੇਟ ਸੀਗੇ, ਉਹ ਆਏ ਸੀਗੇ with the signatures of Narendra Modi ji, ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ। ਤੇ ਇਹ ਬੜੇ ਮਾਣ ਵਾਲੀ ਗੱਲ ਹੈ ਜੀ ਸਾਡੇ ਵਾਸਤੇ। ਬਹੁਤ ਟਾਈਮ ਦਾ ਮੈਨੂੰ ਮਿਲਿਆ ਹੋਇਆ, ਬਟ ਉਸ ਟਾਈਮ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਹੈਗਾ। ਤੇ ਚਲੋ ਜੀ, ਬਹੁਤ ਵਧੀਆ ਲੱਗਿਆ। ਛੋਟੀਆਂ ਛੋਟੀਆਂ ਚੀਜ਼ਾਂ ਹੀ ਹੁੰਦੀਆਂ ਨੇ ਆਪਾਂ ਜਿਹੜੀਆਂ ਲਾਈਫ 'ਚ ਅਚੀਵ ਕਰਦੇ ਹਾਂ, ਇਹਨਾਂ ਨਾਲ ਹੀ ਖੁਸ਼ ਹੋ ਜਾਣਾ ਚਾਹੀਦਾ ਹੈ ਆਪਾਂ ਨੂੰ, ਹਨਾ। ਤੇ ਬਾਕੀ ਇੱਕ ਹੋਰ ਗੱਲ, ਗਰਮੀ ਬਹੁਤ ਜ਼ਿਆਦਾ, ਪਲੀਜ਼ ਸਾਰੇ ਜਣੇ ਆਪਣਾ ਧਿਆਨ ਰੱਖੋ। ਹਾਂਜੀ, ਤੇ ਮੈਂ ਕਹਿ ਰਹੀ ਸੀ ਕਿ ਸਾਰੇ ਜਣੇ ਨਾ ਪਲੀਜ਼ ਆਪਣਾ ਧਿਆਨ ਜ਼ਰੂਰ ਰੱਖੋ, ਬਹੁਤ ਜ਼ਿਆਦਾ ਗਰਮੀ ਹੈ। ਵੱਧ ਤੋਂ ਵੱਧ ਪਾਣੀ ਪੀਓ ਜਿੰਨਾ ਹੋ ਸਕਦਾ। 4-5 ਵਜੇ ਤੋਂ ਪਹਿਲਾਂ ਘਰੋਂ ਅਗਰ ਨਹੀਂ ਜ਼ਰੂਰੀ ਕੰਮ ਤੇ ਨਾ ਬਾਹਰ ਨਿਕਲੋ। ਬੱਚਿਆਂ ਦਾ ਖਾਸ ਧਿਆਨ ਰੱਖੋ, ਕਿਉਂਕਿ ਸਾਰੇ ਵਧੀਆ ਰਹਿਣ, ਖੁਸ਼ ਰਹਿਣ, ਹੈਲਦੀ ਰਹਿਣ, ਹਨਾ। ਇੰਨੀ ਗਰਮੀ ਹੈ ਤਾਂ ਬੱਚੇ ਛੋਟੇ ਨੇ, ਸੱਚਿਆਂ ਦਾ ਡਰ ਲੱਗਿਆ ਰਹਿੰਦਾ ਬਿਮਾਰ ਨਾ ਹੋਣ। ਤੇ ਫਿਲਹਾਲ ਸਾਡੇ ਬੱਚੇ ਸੁੱਤੇ ਪਏ ਨੇ। ਆਹ ਦੇਖੋ, ਇਹ ਟਿੱਡੂ ਨੂੰ ਨਾ ਅਸੀਂ, ਇਹ ਟਿੱਡੂ ਨੂੰ ਅਸੀਂ ਸਕੂਲ ਤੋਂ ਆ ਕੇ ਸਵਾਤਾ ਸੀਗਾ। ਓਏ ਓਏ, ਟਿੱਡੂ ਨੀਨੀ ਕਰਦਾ ਜੀ। ਟਿੱਡੂ ਬਲੈਂਕਟ ਲੈ ਕੇ ਸੁੱਤਾ ਕਿ ਮੰਮਾ ਏਸੀ ਚੱਲ ਰਿਹਾ। ਟਿੱਡੂ ਨੇ ਆਪਣਾ ਮੂੰਹ ਢੱਕ ਲਿਆ। ਟਿੱਡੂ ਦੇ ਲਿਪਸ ਦੇਖੋ, ਆਏ ਆਏ। ਜੇ ਟਿੱਡੂ ਮੈਨੂੰ ਪਿਆਰ ਕਰਦਾ ਨਾ, ਟਿੱਡੂ ਸਮਾਈਲ ਦਊਗਾ। ਟਿੱਡੂ ਨੂੰ ਆਪਾਂ ਹਸਾਉਂਦੇ ਆ। ਆਏ, ਟਿੱਡੂ ਨੇ ਤੇ ਲਿਪਸ ਹੀ ਢੱਕ
ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ welcome ਹੈ ਜੀ ਫੇਰ ਤੁਹਾਡਾ ਬਾਸੀ ਵਲੌਗ ਚੈਨਲ ਦੇ ਵਿੱਚ। ਅੱਜ ਆਇਆ ਹੋਇਆ ਮੈਂ ਅਵੈਰੋ, ਛੋਟੀ ਜੀ ਸ਼ਾਪਿੰਗ ਕਰਨੀ ਸੀ, ਵੱਡੀ ਨਹੀਂ, ਛੋਟੀ ਜੀ। ਤੇ ਬਾਕੀ ਇਸ ਟਾਈਮ ਮੈਂ ਅਵੈਰੋ ਦੇ ਇੱਕ ਛੋਟੇ ਜਿਹੇ ਮਾਲ ਦੇ ਵਿੱਚ ਹੈਗਾ ਆ। ਇੱਥੇ ਕਾਫੀ ਜਿਹੜਾ ਆ ਮਾਲ ਕਾਫੀ ਖੂਬਸੂਰਤ ਬਣਾਇਆ ਹੋਇਆ। ਹੈਲੀਕਾਪਟਰ ਗਿਆ ਇੱਥੋਂ। ਅੱਜ ਇਹਨਾਂ ਦਾ ਕੋਈ ਪੁਲਿਸ ਦਾ, ਡਿਫੈਂਸ ਦਾ ਕੋਈ ਅੱਜ ਡੇ ਹੈ, ਉਸ ਕਰਕੇ ਇਹਨਾਂ ਨੇ ਕਾਫੀ ਜਿਹੜਾ ਆਪਣਾ ਮਾਲ ਨੂੰ ਵੀ ਸਜਾਇਆ ਹੋਇਆ। ਮਾਲ ਦੇ ਵਿੱਚ ਜਿਹੜੀ ਪੁਲਿਸ ਸੀ ਆ, ਜਿਹੜੀ ਇਹਨਾਂ ਦੀ ਆਰਮੀ ਆ, ਉਹਨਾਂ ਦੇ ਇਕਵਿਪਮੈਂਟ ਲਾਏ ਹੋਏ ਨੇ ਦਿਖਾਉਣ ਵਾਸਤੇ। ਤੇ ਬਾਕੀ ਤੁਹਾਨੂੰ ਦਿਖਾਣਾ ਵਿਊ, ਬਹੁਤ ਵਧੀਆ ਸਜਾਇਆ ਹੋਇਆ ਇਹਨਾਂ ਨੇ। ਸੋ ਬਣੇ ਰਹੋ ਵਲੌਗ ਦੇ ਵਿੱਚ, ਦੇਖਿਓ ਵਲੌਗ ਅੱਗੇ ਕੀ ਕੀ ਹੈਗਾ ਇਹਦੇ ਵਿੱਚ ਥੋੜਾ।
ਆਹ ਕਾਫੀ ਖੂਬਸੂਰਤ ਬੈਲੂਨਸ ਲਾਏ ਨੇ ਇਹਨਾਂ ਨੇ ਪੂਰੇ ਮਾਲ ਦੇ ਵਿੱਚ। ਆਹ ਦੇਖੋ ਜੀ, ਇੱਥੇ ਯਾਮਾਹਾ ਦੀ ਮੋਟਰ ਕਾਰ ਜਿਹੜੀ ਹੈ ਉਹ ਲਾਈ ਹੈ ਇਹਨਾਂ ਨੇ, ਸ਼ਿਪ ਹੈਗੀ ਹੈ। ਸਾਰੇ ਬੱਚੇ ਇੱਥੇ ਆਪਣੀ ਫੋਟੋ ਵਗੈਰਾ ਖਿਚਵਾ ਰਹੇ ਨੇ, ਇੰਜੋਏ ਕਰ ਰਹੇ ਨੇ। ਤੇ ਜੀ ਮੈਂ ਲਿਆ ਜੀ ਇੱਕ ਛੋਟਾ ਜਿਹਾ ਜ਼ਾਰਾ ਦਾ ਕੋਈ ਪ੍ਰੋਡਕਟ ਲਿਆ। ਛੋਟੀ ਸ਼ਾਪਿੰਗ ਕਰਨ ਆਇਆ ਸੀ ਮੈਂ, ਨਾਲੇ ਮੈਂ ਆਊਟਿੰਗ ਹੋ ਜਾਊਗੀ, ਨਾਲੇ ਸ਼ਾਪਿੰਗ ਹੋ ਜੂਗੀ ਥੋੜੀ ਜੀ। ਤੇ ਖਾਣਾ ਪੀਣਾ ਆਪਾਂ ਖਾ ਲਿਆ, ਸ਼ਾਪਿੰਗ ਕਰ ਲਈ ਹੈ, ਬਸ ਹੁਣ ਥੋੜੀ ਦੇਰ ਚ ਅਸੀਂ ਵਾਪਸ ਨਿਕਲਾਂਗੇ ਆਪਣੇ ਘਰ ਨੂੰ। ਤੇ ਇੱਥੇ ਆ ਇਹਨਾਂ ਦੀ ਪੁਲਿਸ ਆ, ਆਰਮੀ ਹੈ ਜਿਹੜੀ, ਇਹ ਆਪਣੇ ਗੱਡੀਆਂ ਦੇ, ਇਹ ਆਪਣੇ ਜੋ ਵੀ ਇਕਵਿਪਮੈਂਟ ਹੈਗੇ ਨੇ ਇਹਨਾਂ ਦੇ, ਕਿਉਂਕਿ ਇੱਥੇ ਸਮੁੰਦਰੀ ਜ਼ਿਆਦਾ ਹੈ, ਸਮੁੰਦਰ ਦਾ, ਤਾਂ ਇਹਨਾਂ ਦੇ ਆ ਵੀ ਇਕਵਿਪਮੈਂਟ ਹੈਗੇ ਨੇ ਦੇਖੋ। ਤੇ ਗੱਡੀਆਂ ਵੀ ਇਹਨਾਂ ਨੂੰ ਜਿਹੜੀ ਮਿਲੀ ਹੋਈ ਨੇ ਟੋਇਟਾ ਦੀਆਂ। ਤੇ ਆ ਇਹਨਾਂ ਦੇ ਆਰਮੀ ਵਾਲੇ ਕਾਫੀ ਲੰਬੇ ਲੰਬੇ ਨੇ ਭਾਈ, ਕਾਫੀ ਵਧੀਆ ਹੈ ਪੂਰਾ ਮਾਲ ਹੈ। ਆਹ ਥੋੜਾ ਬਾਹਰ ਦਾ ਵਿਊ ਹੈ।